प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਹੜ੍ਹਾਂ ਕਾਰਨ ਪ੍ਰਭਾਵਿਤ ਲੋਕਾਂ ਅਤੇ ਪਸ਼ੂਆਂ ਦੀ ਹਿਫਾਜ਼ਤ ਲਈ ਗਿੱਦੜਬਾਹਾ ਦੇ ਲੋਕਾਂ ਵੱਲੋਂ ਵੱਡੇ ਪੱਧਰ ਤੇ ਕੀਤੇ ਜਾ ਰਹੇ ਹਨ ਉਪਰਾਲੇ। ਭਾਰੀ ਬਰਸਾਤਾਂ ਕਾਰਨ ਪੰਜਾਬ ਦੇ ਵੱਖ-ਵੱਖ ਇਲਾਕਿਆਂ ਵਿੱਚ ਵੱਡੇ ਪੱਧਰ ਤੇ ਆਏ ਹੜ੍ਹਾਂ ਕਾਰਨ ਪ੍ਰਭਾਵਿਤ ਲੋਕਾਂ ਅਤੇ ਪਸ਼ੂਆਂ ਦੀ ਹਿਫਾਜ਼ਤ ਲਈ ਸਰਕਾਰ, ਪ੍ਰਸ਼ਾਸਨ ਅਤੇ ਸਮਾਜ ਸੇਵੀ ਆਦਿ ਸੰਸਥਾਵਾਂ ਵੱਲੋਂ ਵੱਡੇ ਪੱਧਰ ਤੇ ਉਪਰਾਲੇ ਕੀਤੇ ਜਾ ਰਹੇ ਹਨ। ਇਸੇ ਲੜੀ ਤਹਿਤ ਗਿੱਦੜਬਾਹਾ ਦੇ ਮਾਤਾ ਸੰਤੋਸ਼ੀ ਹਸਪਤਾਲ ਦੇ ਪ੍ਰਮੁੱਖ ਅਤੇ ਸਾਬਕਾ ਸਿਵਲ ਸਰਜਨ ਡਾਕਟਰ ਹਰਿਨਾਰਾਇਣ ਸਿੰਘ, ਦੀਪ ਹਸਪਤਾਲ ਦੇ ਮੁਖੀ ਐਮਡੀ ਡਾਕਟਰ ਰਾਜੀਵ ਜੈਨ, ਟ੍ਰੇਡ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਵਨੀਤ ਜੀ ਨਲਮੋਂਟੀ ਤੇ ਗਿੱਦੜਬਾਹਾ ਟ੍ਰੇਡ ਵਿੰਗ ਦੇ ਕੋਆਰਡੀਨੇਟਰ ਅਸ਼ੋਕ ਬੁੱਟਰ ਅਤੇ ਐਨਜੀਓਜ਼ ਵੱਲੋਂ ਫਾਜ਼ਿਲਕਾ ਵਿਖੇ ਹੜ੍ਹਾਂ ਦੀ ਕਰੋਪੀ ਝੱਲ ਰਹੇ ਲੋਕਾਂ ਅਤੇ ਪਸ਼ੂਆਂ ਦੀ ਹਿਫਾਜ਼ਤ ਲਈ ਰਾਸ਼ਨ, ਪਸ਼ੂ ਖੁਰਾਕ ਅਤੇ ਦਵਾਈਆਂ ਦੀ ਵੱਡੀ ਪੱਧਰ ਤੇ ਮਦਦ ਕੀਤੀ ਜਾ ਰਹੀ ਹੈ, ਜਦੋਂ ਕਿ ਉਮੀਦ ਐਨਜੀਓ ਦੇ ਸੰਸਥਾਪਕ ਐਡਵੋਕੇਟ ਨਰਾਇਣ ਸਿੰਗਲਾ ਅਤੇ ਰਾਹਤ ਫਾਊਂਡੇਸ਼ਨ ਦੇ ਪ੍ਰਧਾਨ ਡਾਕਟਰ ਬਬਲੂ ਜੁਨੇਜਾ ਨੇ ਸ਼ਹਿਰ ਵਾਸੀਆਂ ਅਤੇ ਐਨਜੀਓ ਦੇ ਸਹਿਯੋਗ ਨਾਲ ਫਾਜ਼ਿਲਕਾ ਹੜ੍ਹ ਪ੍ਰਭਾਵਿਤ ਬਿਮਾਰ ਲੋਕਾਂ ਦੀ ਸਿਹਤ ਸੁਰੱਖਿਆ ਲਈ ਦਵਾਈਆਂ ਅਤੇ ਮੈਡੀਕਲ ਕੈਂਪ ਆਦਿ ਦਾ ਹਰ ਸੰਭਵ ਯਤਨ ਕਰਨ ਦਾ ਅਹਿਦ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਐਡਵੋਕੇਟ ਨਰਾਇਣ ਸਿੰਗਲਾ ਅਤੇ ਡਾਕਟਰ ਬਬਲੂ ਜੁਨੇਜਾ ਨੇ ਕਿਹਾ ਕਿ ਫਾਜ਼ਿਲਕਾ ਵਿਖੇ ਹੜ੍ਹ ਪ੍ਰਭਾਵਿਤ ਬੇਨਾਮੀ ਜ਼ਿੰਦਗੀ ਬਤੀਤ ਕਰ ਰਹੇ ਲੋਕਾਂ ਦੀ ਸਿਹਤ ਸੁਰੱਖਿਆ ਲਈ ਉਹ ਵਚਨਬੱਧ ਹਨ ਅਤੇ ਫਾਜ਼ਿਲਕਾ ਪ੍ਰਸ਼ਾਸਨ ਦੇ ਨਿਰਦੇਸ਼ਾਂ ਅਨੁਸਾਰ ਐਨਜੀਓਜ਼ ਅਤੇ ਗਿੱਦੜਬਾਹਾ ਵਾਸੀਆਂ ਦੇ ਸਹਿਯੋਗ ਨਾਲ ਦਵਾਈਆਂ, ਐਂਬੂਲੈਂਸ ਅਤੇ ਮੈਡੀਕਲ ਕੈਂਪ ਦੇ ਪੁਖਤਾ ਪ੍ਰਬੰਧ ਕੀਤੇ ਜਾਣਗੇ, ਜਦੋਂ ਕਿ ਉਹਨਾਂ ਹੜ੍ਹ ਦੀ ਮਾਰ ਹੇਠ ਆਏ ਬਿਮਾਰ ਲੋਕਾਂ ਦੀ ਅੱਖਾਂ ਵੇਖੀ ਸਥਿਤੀ ਸੰਬੰਧੀ ਵਿਸ਼ੇਸ਼ ਜਾਣਕਾਰੀ ਦਿੱਤੀ। ਸਿੰਗਲਾ ਜੀ, ਰਾਹਤ ਫਾਊਂਡੇਸ਼ਨ ਤੇ ਐਨਜੀਓ, ਉਮੀਦ ਐਨਜੀਓ ਨੇ ਆਪਣੇ ਸਹਿਯੋਗੀਆਂ ਦੇ ਨਾਲ ਰਲ ਮਿਲ ਕੇ ਫਾਜ਼ਿਲਕਾ ਵਿਖੇ ਜਿਹੜੇ ਬਾੜ੍ਹ ਪੀੜਤ ਜਿਹੜੇ ਮਰੀਜ਼ ਹੈਗੇ ਆ, ਉਹਨਾਂ ਦੀ ਸਹਾਇਤਾ ਕਰਨ ਦਾ ਅਹਿਦ ਲਿਆ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਜੋ ਕੁਦਰਤੀ ਆਫਤ ਆਈ ਹੈ ਸਾਡੇ ਪੰਜਾਬ 'ਚ, ਉਹਦੇ ਵਿੱਚ ਸਾਡੇ ਬਲਾਕ ਕੋਆਰਡੀਨੇਟਰ ਡਾਕਟਰ ਅਨਮੋਲ ਜੁਨੇਜਾ ਜੀ ਦੀ ਯੋਗ ਅਗਵਾਈ 'ਚ ਤੇ ਸਮੂਹ ਸਮਾਜ ਸੇਵੀ ਸੰਸਥਾਵਾਂ ਦੇ ਸਹਿਯੋਗ ਨਾਲ ਗਿੱਦੜਬਾਹਾ ਮੰਡੀ ਦੇ ਜਿੰਨੇ ਵੀ ਡਾਕਟਰ ਸਾਹਿਬਾਨ ਨੇ, ਮੈਡੀਕਲ ਸਟੋਰਾਂ ਵਾਲੇ ਨੇ, ਡੇਰਾ ਬਾਬਾ ਗੰਗਾ ਰਾਮ ਜੀ, ਹਰੇਕ ਵਰਗ ਦੇ ਲੋਕਾਂ ਨੇ ਸਾਨੂੰ ਭਰਪੂਰ ਸਹਿਯੋਗ ਦਿੱਤਾ ਹੈ। ਉਹਨਾਂ ਦੇ ਭਰਪੂਰ ਸਹਿਯੋਗ ਨਾਲ ਹੀ ਅਸੀਂ ਫਾਜ਼ਿਲਕਾ ਜ਼ਿਲ੍ਹੇ 'ਚ ਉੱਥੇ ਮੈਡਮ ਏਡੀਸੀ ਨੇ ਡਾਕਟਰ ਮਨਦੀਪ ਕੌਰ, ਜੋ ਗਿੱਦੜਬਾਹਾ ਐਸਡੀਐਮ ਰਹਿ ਚੁੱਕੇ ਨੇ, ਉਹਨਾਂ ਨੇ ਸਾਨੂੰ ਹਦਾਇਤ ਦਿੱਤੀ ਸੀ ਵੀ ਸਾਡੇ ਇੱਥੇ ਆ ਕੇ ਕੁਝ ਪਿੰਡ ਐਸੇ ਹੈ ਜਿਹੜੇ ਬਿਲਕੁਲ ਹੜ੍ਹਾਂ ਦੀ ਮਾਰ ਹੇਠ ਆ ਗਏ, ਜਿੱਥੇ ਸਕਿਨ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੈ, ਹਾਰਟ ਦੇ ਮਰੀਜ਼ ਹੈ, ਸ਼ੂਗਰ ਦੇ ਮਰੀਜ਼ ਹੈ। ਉਹਨਾਂ ਮਰੀਜ਼ਾਂ ਦੀ ਸੇਵਾ ਲਈ ਅਸੀਂ ਜ਼ਿੰਮੇਵਾਰੀ ਚੁੱਕੀ ਹੈ। ਕੱਲ ਅਸੀਂ ਬਾਹੀਕ ਬੋਦਲਾ ਪਿੰਡ ਗਏ ਸੀ, ਦੇਖ ਕੇ ਮਨ ਬਹੁਤ ਰੋਂਦਾ ਸੀ। ਅੱਜ ਵੀ ਇੱਕ ਦੋ ਫੋਨ ਆਏ ਹੈ, ਕਈ ਪਿੰਡ ਦਰਿਆਵਾਂ ਦੇ ਲਾਗੇ ਤਾਗੇ ਸੀ, ਉੱਥੇ ਪਾਣੀ ਭਰ ਗਿਆ, ਉੱਥੇ ਕੰਬਲਾਂ ਦੀ ਲੋੜ ਹੈ, ਸਾਡੀਆਂ ਭੈਣਾਂ ਨੂੰ ਜੋ ਸੇਫਟੀ ਕਿੱਟਾਂ ਜੀ ਹੁੰਦੀਆਂ ਉਹਨਾਂ ਦੀ ਲੋੜ ਹੈ, ਅੰਡਰ ਗਾਰਮੈਂਟ ਦੀ ਲੋੜ ਹੈ, ਹੋਰ ਕਾਫੀ ਜਿਵੇਂ ਮੱਛਰ ਬਹੁਤ ਜ਼ਿਆਦਾ ਹੈ, ਮੱਛਰ ਮਾਰਨ ਵਾਲੀਆਂ ਦਵਾਈਆਂ ਦੀ ਲੋੜ ਹੈ, ਮੱਛਰਦਾਨੀਆਂ ਦੀ ਲੋੜ ਹੈ। ਉਹ ਅਸੀਂ ਗਿੱਦੜਬਾਹਾ ਮੰਡੀ ਦੇ ਸਹਿਯੋਗ ਨਾਲ ਜਿੰਨਾ ਸਾਡੇ ਤੋਂ ਜ਼ੋਰ ਲੱਗਿਆ, ਜਿੰਨੀ ਅਸੀਂ ਮਿਹਨਤ ਕਰ ਸਕੇ, ਉਹ ਅਸੀਂ ਸਾਰੀ ਮਿਹਨਤ ਕਰਕੇ ਉੱਥੇ ਸਮਾਨ ਪਹੁੰਚਾਵਾਂਗੇ।
ਤੁਸੀਂ ਉੱਥੇ ਜਾ ਕੇ ਆਏ ਹੋ ਤੇ ਹੜ੍ਹ ਦੀ ਕੀ ਪੋਜੀਸ਼ਨ ਹੈ?
ਦੇਖੋ ਜੀ, ਕੱਲ ਤਾਂ ਮੀਂਹ ਨਹੀਂ ਪੈ ਰਿਹਾ ਸੀ, ਪਰੰਤੂ ਜੋ ਹਾਲਾਤ ਉਹਨਾਂ ਲੋਕਾਂ ਦੇ ਹੈ, ਉਹ ਦੇਖ ਕੇ ਰੋਣ ਆਉਂਦਾ ਹੈ ਵੀ ਪ੍ਰਮਾਤਮਾ ਅਜਿਹਾ ਮਾੜਾ ਸਮਾਂ ਕਿਸੇ ਤੇ ਨਾ ਲੈ ਕੇ ਆਵੇ। ਸਾਡੀਆਂ ਮੁਟਿਆਰ ਧੀਆਂ ਭੈਣਾਂ, ਨਿੱਕੇ ਨਿੱਕੇ ਬੱਚੇ, ਦੁੱਧ ਚੁੰਗਦੇ ਬੱਚੇ, ਬਜ਼ੁਰਗ ਤੇ ਪਸ਼ੂ ਡੰਗਰ ਰੁਲਦਾ ਫਿਰਦਾ ਹੈ। ਬਹੁਤ ਬੁਰੇ ਹਾਲ ਹੈ, ਬਹੁਤ ਨਾਜ਼ੁਕ ਸਥਿਤੀ ਹੈ।
ਤੇ ਦਵਾਈਆਂ ਵਾਸਤੇ ਉੱਥੇ ਕੋਈ ਕੈਂਪ ਵੀ ਲਾ ਰਹੇ ਹੋ ਜਾਂ ਵੈਸੇ ਕੋਈ ਸਪਲਾਈ?
ਸਰ, ਅਸੀਂ ਦਵਾਈਆਂ ਵਾਸਤੇ ਕੈਂਪ ਲਗਾਵਾਂਗੇ। ਸਾਡੇ ਨਾਲ ਡਾਕਟਰ ਰਜੀਵ ਜੈਨ ਜੀ, ਡਾਕਟਰ ਹਰੀਨ ਜੀ, ਹੋਰ ਜਿੰਨੇ ਵੀ ਡਾਕਟਰ ਸਾਹਿਬਾਨ ਜਿਹੜੇ ਸਾਨੂੰ ਸਹਿਯੋਗ ਦੇਣ ਦਾ ਸਾਨੂੰ ਕਾਲ ਕਰਨਗੇ, ਅਸੀਂ ਉਹਨਾਂ ਨੂੰ ਨਾਲ ਜਾ ਕੇ ਉੱਥੇ ਕੈਂਪ ਲਗਾਵਾਂਗੇ। ਕੱਲ ਡਾਕਟਰ ਵਿਸ਼ਾਲ ਗੋਇਲ ਜੀ ਨੇ ਤੇ ਉਹਨਾਂ ਦੀ ਧਰਮ ਪਤਨੀ ਨੂੰ ਨਾਲ ਲੈ ਕੇ ਅਸੀਂ ਚਮੜੀ ਦਾ ਕੈਂਪ ਲਗਵਾਇਆ ਸੀ। ਸਾਡੇ ਕੋਲੇ ਤਿੰਨ ਚਾਰ ਐਂਬੂਲੈਂਸ ਹੈਗੀਆਂ, ਸਾਡੀਆਂ ਐਂਬੂਲੈਂਸ 24 ਘੰਟੇ ਸੇਵਾਵਾਂ ਪ੍ਰਦਾਨ ਕਰਨਗੀਆਂ।
ਜੁਨੇਜਾ ਸਾਹਿਬ, ਫਾਜ਼ਿਲਕਾ ਵਿਖੇ ਹੜ੍ਹ ਦੀ ਸਥਿਤੀ ਇੰਨੀ ਖਰਾਬ ਹੋ ਚੁੱਕੀ ਹੈ ਕਿ ਉੱਥੇ ਹਰ ਸੰਭਵ ਸਹਿਯੋਗ ਦੀ ਲੋੜ ਹੈਗੀ ਹੈ, ਜਿੱਥੇ ਹੋਰ ਜਿਹੜੇ ਲੋਕ ਹੈਗੇ ਆ, ਇੱਥੇ ਸੇਵਾ ਕਰ ਰਹੇ ਹੈਗੇ ਆ। ਤੇ ਗਿੱਦੜਬਾਹਾ ਵਿਖੇ ਤੁਸੀਂ ਉਮੀਦ ਐਨਜੀਓ ਤੇ ਰਾਹਤ ਫਾਊਂਡੇਸ਼ਨ ਵੱਲੋਂ ਅਹਿਦ ਲਿਆ ਹੈਗਾ ਵੀ ਉੱਥੇ ਜਿਹੜੇ ਹੜ੍ਹ ਪ੍ਰਭਾਵਿਤ ਜਿਹੜੇ ਮਰੀਜ਼ ਹੈਗੇ ਆ, ਉਹਨਾਂ ਦੇ ਇਲਾਜ ਲਈ ਤੁਸੀਂ ਹਰ ਸੰਭਵ ਸਹਿਯੋਗ ਕਰੋਗੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਤੇ ਜਿਹੜੀ ਕੁਦਰਤ ਦੀ ਮਾਰ ਹੈ, ਫਾਜ਼ਿਲਕਾ ਜੋ ਆਪਣੇ ਨਾਲ ਲੱਗਦਾ ਜ਼ਿਲ੍ਹਾ ਹੈ, ਬਹੁਤ ਹੀ ਕਰੋਪੀ ਹੈ। ਉੱਥੇ ਜੋ ਜਿਹੜੇ ਪਿੰਡਾਂ ਦੇ ਵਿੱਚ ਪਾਣੀ ਆਇਆ ਹੈ, ਉੱਥੋਂ ਦੀ ਬੜੀ ਨਾਜ਼ੁਕ ਸਥਿਤੀ ਹੈ। ਉਸੇ ਲੜੀ ਤਹਿਤ ਸਾਡੇ ਉੱਥੇ ਏਡੀਸੀ ਮੈਡਮ ਮਨਦੀਪ ਕੌਰ ਜੀ ਅਤੇ ਪ੍ਰਸ਼ਾਸਨ ਨਾਲ ਗੱਲ ਕਰਨ ਤੋਂ ਬਾਅਦ ਸਾਨੂੰ ਉਹਨਾਂ ਨੇ ਇਹ ਕਿਹਾ ਕਿ ਉੱਥੇ ਸਕਿਨ ਦੇ ਮਰੀਜ਼ ਹਨ ਅਤੇ ਕਈ ਤਰ੍ਹਾਂ ਦੇ ਮਰੀਜ਼ ਹਨ। ਉਸੇ ਲੜੀ ਤਹਿਤ ਅਸੀਂ ਕੱਲ ਵੀ ਇੱਕ ਕੈਂਪ ਲਗਾ ਕੇ ਉੱਥੇ ਆਏ ਹਾਂ ਅਤੇ ਆਉਣ ਵਾਲੇ ਦਿਨਾਂ ਵਿੱਚ ਵੀ ਜਿਵੇਂ ਵੀ ਪ੍ਰਸ਼ਾਸਨ ਵੱਲੋਂ ਹੁਕਮ ਹੋਏਗਾ, ਉਸੇ ਤਰ੍ਹਾਂ ਇੱਥੋਂ ਗਿੱਦੜਬਾਹਾ ਦੇ ਡਾਕਟਰ ਸਾਹਿਬਾਨਾਂ ਦੇ ਸਹਿਯੋਗ ਨਾਲ ਜਿਹੜੇ ਵੀ ਪਿੰਡ ਦੇ ਵਿੱਚ ਪ੍ਰਸ਼ਾਸਨ ਕਹੇਗਾ, ਉੱਥੇ ਅਸੀਂ ਮੈਡੀਕਲ ਕੈਂਪ ਲਗਾਵਾਂਗੇ। ਅਤੇ ਸਾਡੀ ਗਿੱਦੜਬਾਹਾ ਦੇ ਅੰਦਰ ਤਿੰਨ ਸੰਸਥਾਵਾਂ ਕੋਲ ਐਂਬੂਲੈਂਸਿਸ ਹਨ, ਰਾਹਤ ਫਾਊਂਡੇਸ਼ਨ ਦੀ, ਉਮੀਦ ਐਨਜੀਓ ਅਤੇ ਵਿਵੇਕ ਆਸ਼ਰਮ ਦੀ। ਸਾਡੀਆਂ ਉਹ ਤਿੰਨੇ ਐਂਬੂਲੈਂਸਿਸ, ਜੇਕਰ ਕਿਸੇ ਮਰੀਜ਼ ਨੂੰ ਐਂਬੂਲੈਂਸ ਦੀ ਜ਼ਰੂਰਤ ਹੈ, ਉਹ ਵੀ 24 ਘੰਟੇ ਹੜ੍ਹ ਪੀੜਤਾਂ ਦੀ ਮਦਦ ਲਈ ਬਿਲਕੁਲ ਮੁਫਤ ਉਪਲਬਧ ਕਰਵਾਈਆਂ ਜਾਣਗੀਆਂ। ਜਿਸ ਤਰ੍ਹਾਂ ਗਿੱਦੜਬਾਹਾ ਦੇ ਕਈ ਦਾਨੀ ਸੱਜਣ ਅਤੇ ਸਮਾਜ ਸੇਵੀ ਵੀ ਉੱਥੇ ਜਾ ਕੇ ਸੇਵਾ ਕਰ ਰਹੇ ਹਨ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਰੂਪਨਗਰ ਦੇ ਅੰਦਰ ਇੱਕ ਜੋ ਲੜਕਿਆਂ ਨੇ ਆਪਦੀ ਇੱਕ ਸੰਸਥਾ ਬਣਾਈ ਹੋਈ ਹੈ, ਉਹਨਾਂ ਵੱਲੋਂ ਵੀ ਲਗਾਤਾਰ ਉੱਥੇ ਸੁੱਕਾ ਰਾਸ਼ਨ ਅਤੇ ਲੰਗਰ ਪਹੁੰਚਾਇਆ ਜਾ ਰਿਹਾ ਹੈ, ਉਹਨਾਂ ਦਾ ਵੀ ਧੰਨਵਾਦ। ਅਤੇ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਆਪਦਾ ਬਣਦਾ ਸਹਿਯੋਗ ਜ਼ਰੂਰ ਕਰੋ ਇਸ ਨੇਕ ਕਾਰਜ ਲਈ। ਆਪ ਸਭ ਤੋਂ ਸਹਿਯੋਗ ਦੀ ਉਮੀਦ ਕਰਦੇ ਹਾਂ।
ਫਾਜ਼ਿਲਕਾ ਵਿਖੇ ਆਏ ਹੜ੍ਹ ਦੀ ਸਥਿਤੀ ਕੀ ਹੈ?
ਫਾਜ਼ਿਲਕਾ ਦੇ ਵਿੱਚ ਜੋ ਹੜ੍ਹ ਦੀ ਸਥਿਤੀ ਹੈ ਜੀ, ਉਹ ਕਈ ਪਿੰਡਾਂ ਦੇ ਵਿੱਚ ਪਾਣੀ ਦੀ ਮਾਰ ਜ਼ਿਆਦਾ ਹੈ ਜੋ ਬਾਰਡਰ ਦੇ ਲਾਗੇ ਹਨ।
ਉਸੇ ਤਰ੍ਹਾਂ ਜਿਹੜੇ ਪਿੰਡਾਂ ਦੇ ਵਿੱਚ ਪਾਣੀ ਜ਼ਿਆਦਾ ਹੈ, ਉਹਨਾਂ ਦਾ ਉੱਥੋਂ ਦੇ ਪ੍ਰਸ਼ਾਸਨ ਵੱਲੋਂ ਨਾਲ ਜਿਹੜੇ ਪਿੰਡ ਬਿਲਕੁਲ ਸਹੀ ਸਲਾਮਤ ਹਨ, ਔਨ ਰੋਡ ਹਨ, ਉਹਨਾਂ ਦੇ ਸਕੂਲਾਂ ਦੇ ਵਿੱਚ ਉਹਨਾਂ ਦੇ ਬੇਸ ਕੈਂਪ ਬਣਾਏ ਗਏ ਹਨ, ਜਿੱਥੇ ਡੰਗਰਾਂ ਲਈ ਚਾਰੇ ਦਾ ਪ੍ਰਬੰਧ ਕੀਤਾ ਗਿਆ ਹੈ। ਮੈਡੀਕਲ ਟੀਮ ਉੱਥੇ ਬੈਠੀ ਹੈ, ਪਸ਼ੂ ਡਾਕਟਰਾਂ ਦੀ ਟੀਮ ਬੈਠੀ ਹੈ, ANM ਬੈਠੇ ਹੈ। ਪ੍ਰਸ਼ਾਸਨ ਵੱਲੋਂ ਫੁੱਲ ਹੈ, ਪਰ ਜੋ ਕੁਦਰਤ ਦੀ ਮਾਰ ਹੈ, ਇਸ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਤੇ ਪ੍ਰਮਾਤਮਾ ਅੱਗੇ ਬੇਨਤੀ ਹੈ ਵੀ ਜਲਦ ਤੋਂ ਜਲਦ ਜੋ ਇਹ ਬਿਪਤਾ ਫਾਜ਼ਿਲਕਾ ਦੇ ਏਰੀਏ 'ਚ ਜਾਂ ਪੰਜਾਬ ਦੇ ਦਰਿਆਵਾਂ ਦੇ ਲਾਗੇ ਪਿੰਡਾਂ 'ਚ ਆਈ ਹੈ, ਉਸ ਨੂੰ ਜਲਦ ਤੋਂ ਜਲਦ ਇਹ ਖਤਮ ਹੋਵੇ, ਇਹੀ ਪ੍ਰਮਾਤਮਾ ਅੱਗੇ ਅਰਦਾਸ ਹੈ।
गिद्दड़बाहा से पत्रकार गोविंद गुप्ता की रिपोर्ट।